ਨਹੀਂ ਛੋੜੋ ਰੇ ਬਾਬਾ ਰਾਮ ਨਾਮ, ਨਹੀਂ ਛੋੜੋ ਰੇ। ਸਾਰੇ ਕਿਰਪਾ ਕਰੋ ਜੀ, ਕੋਈ ਉਸ ਤੋਂ ਵਾਂਝੀ ਨਾ ਰਵੇ। ਨਹੀਂ।
ਬਿਆਰੇ ਬਿਆਰੇ ਅੰਤ ਦਿਨਾਂ ਕੇ ਪਾਸ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅਮਰਵੀਰ ਲੁਧਿਆਣਾ ਦੇ ਵਿੱਚ ਮੌਜੂਦ ਹਾਂ ਤੇ ਕਲਗੀਧਰ ਗੁਰਦੁਆਰੇ ਦੇ ਵਿੱਚ ਖੜ੍ਹੇ ਹਾਂ। ਇੱਥੇ ਪਿਛਲੇ ਛਿਆਸੀ ਸਾਲਾਂ ਤੋਂ ਜਿਹੜਾ ਕੀ ਹੈ meeran shah ਸੁਸਾਇਟੀ ਵੱਲੋਂ ਸਾਲਾਨਾ ਸਮਾਗਮ ਕਰਾਇਆ ਜਾਂਦਾ ਤੇ ਅੱਜ ਸਾਡੇ ਨਾਲ ਰੋਬੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਇਤਿਹਾਸ ਕੀ ਪਿਛਲੇ ਛਿਆਸੀ ਸਾਲਾਂ ਤੋਂ ਇਹ ਪਾਠ ਜਿਹੜੇ ਚੱਲਦੇ ਆ ਰਹੇ ਨੇ, ਸਮਾਗਮ ਜਿਹੜੇ ਚੱਲਦੇ ਆ ਰਹੇ ਨੇ, ਉਹਨਾਂ ਬਾਰੇ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਜੋਤ ਸਿੰਘ ਰੋਬੀ ਬੱਤਰਾ, meeran shah ਸੇਵਾ ਸੁਸਾਇਟੀ, ਜੋ ਕਿ ਪਿਛਲੇ ਛਿਆਸੀ ਸਾਲ ਤੋਂ ਇਸ ਵਾਰ ਸਤਾਸੀਵਾਂ ਪ੍ਰੋਗਰਾਮ ਜੋ ਕਲਗੀਧਰ ਗੁਰਦੁਆਰਾ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਨੌ ਤਰੀਕ ਸਵੇਰੇ ਸਹਿਜ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਅੱਜ ਮੱਧ ਦੀ ਅਰਦਾਸ ਹੋਈ ਹੈ ਅਤੇ ਬਾਰਾਂ ਤਰੀਕ ਨੂੰ ਦ ਸਾਢੇ ਦਸ ਵਜੇ ਸਵੇਰੇ ਇਹਨਾਂ ਦੀ ਸਮਾਪਤੀ ਹੋਏਗੀ ਪਾਠ ਦੀ। ਉਸ ਤੋਂ ਬਾਅਦ ਢਾਈ ਵਜੇ ਤੱਕ ਕੀਰਤਨ ਦਰਬਾਰ ਸਜਾਏ ਜਾਣਗੇ। ਮਿੰਟ ਕੁਮਰੀ ਜਿਹੜਾ ਪਿੰਡ meeran shah ਸੇਵਾ ਸੁਸਾਇਟੀ ਜਿਹੜੀ ਭਜਨਗੜ੍ਹ ਵਾਲਿਆਂ ਦੀ ਯਾਦ ਦੇ ਵਿੱਚ ਬਾਬਾ ਬੂਟਾ ਸਿੰਘ ਜੀ, ਬਿਧੀ ਸਿੰਘ ਜੀ, ਪ੍ਰੇਮ ਸਿੰਘ ਜੀ, ਇਹ ਉਹਨਾਂ ਦੀ ਯਾਦ ਦੇ ਵਿੱਚ ਸਥਾਨ ਮਨਾਏ ਜਾਂਦੇ ਹਨ। ਇਹਨਾਂ ਦੇ ਸਥਾਨ ਹਰਿਦੁਆਰ ਦੇ ਵਿੱਚ, ਫਿਰੋਜ਼ਪੁਰ, ਮੋਗਾ, ਲੁਧਿਆਣਾ, ਸਾਰੇ ਸਥਾਨ ਜਿਹੜੇ ਨੇ। ਗੁਰਦੁਆਰਾ ਸਾਹਿਬ ਜਿਹੜਾ ਕਲਗੀਧਰ, ਇੱਥੇ ਸ਼ੁਰੂ ਤੋਂ ਸਾਡੇ ਦਾਦਾ ਜੀ ਨੇ ਚਾਲੀ ਸਾਲ ਤੋਂ ਬਤੌਰ ਕੈਸ਼ੀਅਰ ਸੇਵਾ ਕੀਤੀ ਹੈ, ਜਿਸ ਕਰਕੇ ਸਾਡੇ ਸਾਰੇ ਪਰਿਵਾਰ ਦਾ ਕਲਗੀਧਰ ਸਾਹਿਬ ਗੁਰਦੁਆਰੇ ਨਾਲ ਜੁੜਨ ਹੋਣ ਕਰਕੇ ਇਹ ਸਮਾਗਮ ਜੋ ਗੁਰਦੁਆਰਾ ਸਾਹਿਬ ਵਿਖੇ ਮਨਾਇਆ ਜਾਂਦਾ ਹੈ।
ਤੋ ਜੀ ਮੈਂ ਪੁੱਛਣਾ ਚਾਹੂੰਗਾ, ਜਿਹੜਾ ਸਮਾਗਮ ਸ਼ੁਰੂਆਤ ਕਿੱਥੋਂ ਹੋਈ ਸੀ ਸਮਾਗਮ ਕਰਵਾਉਣ ਦੀ?
ਪਾਕਿਸਤਾਨ ਦੇ ਵਿੱਚ ਭਜਨਗੜ੍ਹ, ਜੋ ਕਿ ਪਿੰਡ ਦਾ ਨਾਮ ਭਜਨਗੜ੍ਹ ਹੈ, ਮਿੰਟ ਕੁਮਰੀ ਜਿਸ ਨੂੰ ਆਪਾਂ ਅੱਜ ਵੀ ਸਰਚ ਮਾਰਦੇ ਹਾਂ, ਮਿੰਟ ਕੁਮਰੀ ਪਾਕਿਸਤਾਨ, ਇਹ ਉੱਥੋਂ ਦੀ ਚੱਲਦਾ ਆ ਰਿਹਾ। ਜਿਵੇਂ ਇਸ਼ਪਜਾਨੀ ਪਰਿਵਾਰ ਹੋ ਗਿਆ, ਅਰੋੜਾ ਬਰਾਦਰੀ ਹੋ ਗਈਆਂ, ਰਾਮਗੜੀਆਂ ਬਰਾਦਰੀ, ਇਹ ਸਾਰਿਆਂ ਦੇ ਉੱਥੇ ਆਪੋ ਆਪਣੇ ਪਿੰਡ ਸਨ ਪਾਕਿਸਤਾਨ ਦੇ ਵਿੱਚ। ਇਹ ਮਿੰਟ ਕੁਮਰੀ ਪਿੰਡ ਦੇ ਵਿੱਚੋਂ ਚੱਲਦਾ ਉੱਥੋਂ ਦੀ ਜਦੋਂ ਸ਼ੁਰੂਆਤ ਤੋਂ ਮੇਰੇ ਫਾਦਰ ਸਾਹਿਬ ਨੂੰ ਨਾਈਨਟੀਨ ਨਾਈਨਟੀ ਫੋਰ ਦੇ ਵਿੱਚ, ਜੋ ਕਿ ਸਾਡੇ ਪਰਿਵਾਰ ਦੇ ਮੋਹਤਬਾਰ ਸਨ, ਉਹਨਾਂ ਨੇ ਸੰਸਥਾ ਇਹ ਵਾਲੀ ਮੇਰੇ ਫਾਦਰ ਸਾਹਿਬ ਨੂੰ ਨਾਈਨਟੀਨ ਨਾਈਨਟੀ ਫੋਰ ਦੇ ਵਿੱਚ ਸੇਵਾ ਦਿੱਤੀ ਸੀ, ਜੋ ਕਿ ਮੇਰੇ ਹੁਣ ਫਾਦਰ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਬੱਤਰਾ, ਇਹ ਉਹੀ ਮੁੱਖ ਸੇਵਾਦਾਰ ਨੇ ਸੁਸਾਇਟੀ ਦੇ। ਬਾਕੀ ਅਸੀਂ ਸਾਰੇ ਸਮੂਹ ਪ੍ਰਬੰਧਕ ਕਮੇਟੀ, ਆਪਣਾ ਸੁਸਾਇਟੀ ਦਾ ਜੋ ਵੀ ਖਰਚਾ ਜਾਂ ਕੁਛ ਵੀ, ਇਹ ਸਾਰਾ ਸੰਗਤਾਂ ਦੇ ਸਹਿਯੋਗ ਨਾਲ ਟੋਟਲ। ਇਸ ਦੇ ਵਿੱਚ ਜਿੰਨੇ ਵੀ ਹੁਣ ਕੋਈ ਲੋੜਵੰਦ, ਕੋਈ ਆਪਰੇਸ਼ਨ ਸੀਗੇ ਅੱਖਾਂ ਦੇ ਜਾਂ ਕਿਸੇ ਦਾ ਡਾਇਲਸਿਸ, ਇਹ ਟੋਟਲ ਜਿੰਨਾ ਵੀ ਖਰਚਾ ਹੈ ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੀ ਹੋਇਆ ਜਾਂਦਾ ਜੀ।
ਤੇ ਜਿੱਦਾਂ ਹੁਣ ਇਹ ਛਿਆਸੀ ਸਾਲ ਹੋ ਗਏ ਤੇ ਇਸ ਵਾਰ ਸਤਾਸੀਵਾਂ ਸਾਲ ਹੈ, ਤੇ ਤੁਸੀਂ ਦੱਸ ਰਹੇ ਸੀ ਇਕਵੰਜਾ ਜਿਹੜੇ ਅਖੰਡ ਪਾਠ ਰਖਵਾਏ ਜਾਂਦੇ ਸੀ, ਉਸ ਬਾਰੇ ਸਾਨੂੰ ਦੱਸੋ ਕੁਝ।
ਜੀ। ਇਹ ਸ਼ੁਰੂ ਤੋਂ ਗੁਰੂ ਮਹਾਰਾਜ ਜਿਹੜੇ ਸੰਤ ਸ਼੍ਰੀਮਾਨ ਇੱਕ ਸੌ ਅੱਠ ਜਿਨ੍ਹਾਂ ਸ਼੍ਰੀਮਾਨ ਸੰਤਾਂ ਦੇ ਅੱਗੇ ਲੱਗਦਾ, ਉਹ ਸੰਤ ਰਿਸ਼ੀ ਹੋ ਜਾਂਦੇ ਨੇ ਜੀ। ਜਿਨ੍ਹਾਂ ਦੇ ਵਿੱਚ ਕੀ ਹੈ, ਉਹਨਾਂ ਦੇ ਜਿਹੜਾ ਸ- ਪਾਠ ਕਰਨ ਦਾ ਜਾਂ ਸਿਮਰਨ ਕਰਨ ਦਾ ਬਾਰਾਂ ਘੰਟੇ, ਸੋਲਾਂ ਘੰਟੇ, ਅਠਾਰਾਂ ਘੰਟੇ, ਤਿੰਨ ਤਿੰਨ ਪਹਿਰ ਜਿਹਨੂੰ ਆਪ ਜੀ ਆਖਦੇ ਆ, ਅੱਠ ਘੰਟਿਆਂ ਦਾ ਜੇ ਪਹਿਰ ਲੱਗੇ ਤੇ ਅੱਠ ਤੀਆ ਚੌਵੀ ਦਿਨ ਦਾ ਪਹਿਰ ਹੁੰਦਾ, ਅੱਠ ਪਹਿਰ ਦਿਹਾੜੀ ਦੇ ਹੁੰਦੇ ਨੇ। ਉਹਦੇ ਵਿੱਚ ਕਿਸੇ ਮਹਾਂਪੁਰਸ਼ਾਂ ਦਾ ਦੇ ਵਿੱਚ ਹੁਣ ਜਿੰਨੇ ਵੱਡੇ ਮਹਾਂਪੁਰਸ਼ ਨੇ, ਸੰਤ ਨੇ, ਇਹ ਸਾਰਿਆਂ ਦੇ ਪਹਿਰ ਨਾਲ ਉਦੋਂ ਸੰਤ ਜਿਨ੍ਹਾਂ ਦੇ ਨਾਮ ਲੱਗਦੇ ਇੱਕ ਸੌ ਅੱਠ, ਇਹ ਉਦੋਂ ਤੋਂ ਹੀ ਲੜੀਵਾਰ ਸਮਾਗਮ ਚੱਲਦੇ ਆ ਰਹੇ ਹੈ। ਹੁਣ ਕੀ ਸੀ ਇੱਥੇ ਪਹਿਲੇ ਮਿੱਤਰ ਸਭਾ ਜੰਜ ਘਰ ਜੋ ਸੋਲਾਂ ਗੁੱਚੇ ਹੈ, ਸ਼ੁਰੂ ਤੋਂ ਇਸ ਸਥਾਨ 'ਤੇ ਉੱਥੇ ਮਨਾਇਆ ਜਾਂਦਾ ਸੀ। ਫਿਰ ਪਿੱਛੇ ਹੁਕਮਨਾਮਾ ਸਾਹਿਬ ਜਾਰੀ ਹੋਣ ਕਰਕੇ ਦਰਬਾਰ ਸਾਹਿਬ ਪਿਛਲੇ ਪੰਦਰਾਂ ਸਾਲ ਤੋਂ ਉਹ ਫਿਰ ਜੰਜ ਘਰ ਤੋਂ, ਕਿਉਂਕਿ ਉਹ ਕਹਿੰਦੇ ਸੀ ਉੱਥੇ ਕੁਛ ਗਲਤ ਵਸਤੂਆਂ ਦਾ ਯੂਜ਼ ਹੋਣ ਕਰਕੇ ਕਿ ਨਹੀਂ ਮਨਾਇਆ ਜਾ ਸਕਦਾ, ਫਿਰ ਇਸ ਸਥਾਨ 'ਤੇ, ਕਿਉਂਕਿ ਸ਼ੁਰੂ ਤੋਂ ਸਾਡੇ ਪਰਿਵਾਰ ਦੀ ਸੇਵਾ ਇੱਥੇ ਚੱਲਦੀ ਸੀ, ਫਿਰ ਇਸ ਸਥਾਨ 'ਤੇ ਸ਼ੁਰੂ ਹੋਇਆ। ਹੁਣ ਇਕਵੰਜਾ ਖੰਡ ਅਖੰਡ ਪਾਠ ਸਮ ਜਿਹੜੇ ਹੁੰਦੇ ਸੀ ਪਹਿਲੇ, ਹੁਣ ਪਿਛਲੇ ਪੰਜ ਸਾਲ ਤੋਂ ਸਹਿਜ ਪਾਠ ਹੋ ਰਹੇ ਸਨ। ਪਰ ਇਸ ਵਾਰ ਦੇ ਵਿੱਚ ਕੀ ਹੋਣ ਕਰਕੇ ਆਇਆ, ਇੱਕ ਤਾਂ ਗੁਰਪੁਰਬ ਸੀਗੇ, ਅੱਜ ਵੀ ਗੁਰੂ ਹਰਰਾਏ ਸਾਹਿਬ ਜੀ ਦਾ, ਕੱਲ੍ਹ ਬਾਬਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ, ਪਰਸੋਂ ਰਵਿਦਾਸ ਮਹਾਰਾਜ ਦੀ ਜਯੰਤੀ, ਜਿਹੜਾ ਸ਼ੁਭ ਦਿਹਾੜਾ ਉਹਨਾਂ ਦਾ। ਸਾਰੇ ਜਿਹੜੇ ਪਾਠੀ ਸਿੰਘ ਸਨ, ਪਾਠੀ ਸਿੰਘ ਨਾ ਹੋਣ ਕਾਰਨ ਜਿਸ ਕਰਕੇ ਇਹ ਸੁਸਾਇਟੀ ਨੇ, ਸਾਰੇ ਪ੍ਰਬੰਧਕ ਨੇ ਫੈਸਲਾ ਲੈਂਦੇ ਹੋਏ ਇਸ ਸਾਲ ਸਮੁੱਚਾ ਜਿਹੜੇ ਕਿ ਇਕਵੰਜਾ ਪਰਿਵਾਰ ਸਨ, ਹੁਣ ਸੜਸਠ ਪਰਿਵਾਰ ਨੇ ਟੋਟਲ, ਜਿਨ੍ਹਾਂ ਨੇ ਇਹ ਸਹਿਜ ਪਾਠ ਰਖਾਇਆ ਹੈ, ਜਿਨ੍ਹਾਂ ਦੀ ਸਮੁੱਚਤਾ ਦੇ ਵਿੱਚ ਇਹ ਸਹਿਜ ਪਾਠ ਇੱਥੇ ਆਰੰਭ ਹੋਏ ਹੈ, ਜਿਨ੍ਹਾਂ ਦੀ ਸਮਾਪਤੀ ਬਾਰਾਂ ਤਰੀਕ ਨੂੰ ਕੀਤੀ ਜਾਣੀ ਹੈ।
ਤੇ ਸੰਗਤਾਂ ਕਿੱਥੋਂ ਕਿੱਥੋਂ ਜੁੜਦੀਆਂ ਨੇ ਆ ਕੇ ਸਮਾਗਮ ਦੇ ਵਿੱਚ? ਕਿਉਂਕਿ ਅ, ਚਾਰ ਦਿਨ ਦਾ ਸਮਾਗਮ ਹੁੰਦਾ ਹੈ ਤੇ ਵਿੱਚ ਬਲੱਡ ਕੈਂਪ ਵੀ ਕਰਾਇਆ ਜਾਂਦਾ ਹੈ।
ਬਿਲਕੁਲ, ਸੰਗਤ ਦਾ ਇੱਦਾਂ ਹੈ, ਇਹਦੇ ਵਿੱਚ ਸਾਡੇ ਸ਼ੁਰੂ ਤੋਂ ਜਿਹੜੇ ਸਾਡੇ ਭਾਊ ਜੀ ਜੋਤ ਸਿੰਘ ਜੀ, ਈਸ਼ਰ ਸਿੰਘ ਜੀ ਕਲਕੱਤੇ ਤੋਂ ਨੇ, ਹੈਦਰਾਬਾਦ, ਬੰਬੇ, ਦਿੱਲੀ, ਸਾਡੇ ਮੇਰੇ ਆਪ ਦੇ ਖੁਦ ਨਾਨਕਾ ਪਰਿਵਾਰ ਸਾਰਾ ਦਿੱਲੀ ਹੋਣ ਕਰਕੇ ਜਿੰਨੇ ਵੀ ਇਸ ਵਿੱਚ ਬਾਹਰਲੇ ਚਾਰ ਦਿਨਾਂ ਦੇ ਵਿੱਚ ਇਹ ਤਾਂ ਪਹਿਲੀ ਗੱਲ ਕੋਈ ਗਿਣਤੀ ਨਹੀਂ ਹੈ ਸੰਗਤ ਦੀ, ਹਾਠਾ ਮਾਰਦਾ ਇਕੱਠ ਇਸ ਵਿੱਚ ਦੂਰ ਦੁਰਾਡਿਓਂ ਸੰਗਤਾਂ ਆ ਕੇ ਕੀਰਤਨ ਦਾ, ਪਾਠ ਦਾ ਆਨੰਦ ਮਾਣਦੇ।
ਤੇ ਪਾਕਿਸਤਾਨ ਤੋਂ ਵੀ ਰਹਿ ਕੇ ਸੰਗਤਾਂ ਵਿੱਚ ਸਹਿਯੋਗ ਕਰਦੀਆਂ ਨੇ ਜਾਂ ਕਿੱਦਾਂ ਯਾਨੀ ਕਿ?
ਪਾਕਿਸਤਾਨ ਦੇ ਵਿੱਚ ਜਿਹੜਾ ਇਹ ਸਮਾਗਮ ਜਿਹੜਾ ਫਿਰੋਜ਼ਪੁਰ ਵਿੱਚ ਹੁੰਦਾ ਹੈ, ਉਹਦੇ ਵਿੱਚ ਫਿਰੋਜ਼ਪੁਰ ਕੈਂਟ ਦੇ ਵਿੱਚ ਜੋ ਬਾਬਾ ਜੀ ਦੇ ਨਾਮ 'ਤੇ ਸਥਾਨ ਹੈ, ਉੱਥੇ ਬਣਿਆ ਹੋਇਆ ਹੈ। ਸਰਪੰਚ ਸਾਹਿਬ ਨੇ ਕਰਤਾਰ ਸਿੰਘ ਜੀ, ਉਹ ਜੋ ਉੱਥੇ ਰਹਿਨੁਮਾਈ ਉਹਨਾਂ ਦੇ ਚੱਲਦਾ, ਉਹ ਛੇ ਦਸੰਬਰ ਅਤੇ ਤੇਈ ਮਾਰਚ ਨੂੰ ਦੋ ਸਾਲ ਦੇ ਵਿੱਚ ਉੱਥੇ ਇੱਕ ਬਾਬਾ ਜੀ ਦੀ ਬਰਸੀ ਅਤੇ ਇੱਕ ਜਨਮ ਦਿਹਾੜਾ ਬਾਬਾ ਬੂਟਾ ਸਿੰਘ ਜੀ ਦਾ ਮਨਾਇਆ ਜਾਂਦਾ। ਪਾਕਿਸਤਾਨ ਦੇ ਵਿੱਚ ਜਿੰਨੀਆਂ ਪੁਰਾਣੀਆਂ ਸੰਸਥਾਵਾਂ ਨੇ ਜਾਂ ਉਹਨਾਂ ਦੇ ਸਰਮਾਏਦਾਰ ਜਿਹੜੇ ਵੱਡੇ ਬਜ਼ੁਰਗ ਸਨ, ਉਹਨਾਂ ਨਾਲ ਸਰਪੰਚ ਸਾਹਿਬ ਦਾ ਮੇਲ ਮਿਲਾਪ ਵੀ ਹੈ ਅਤੇ ਕਿਸੇ ਨਾਲ ਗੱਲ ਨਾ ਹੋਣ ਕਰਕੇ, ਪਰ ਹੁਣ ਕਈ ਵਾਰ ਸਰ ਉੱਥੇ ਫਿਰੋਜ਼ਪੁਰ ਜਿਹੜੇ ਸਤਾਰ੍ਹਵੀਂ ਪੀੜ੍ਹੀ ਦੇ ਵਿੱਚੋਂ ਬਾਬਾ ਬਿਧੀ ਸਿੰਘ ਜੀ ਦੇ, ਉਹ ਪਰਸੋਂ ਇਸ ਸਥਾਨ 'ਤੇ ਹਾਜ਼ਰੀ ਵੀ ਭਰ ਕੇ ਗਏ ਹਨ।
ਕਿਹੋ ਜਿਹਾ ਲੱਗਦਾ ਵੀ ਜਦੋਂ ਵੀ ਜੜ੍ਹਾਂ ਨਾਲ ਜੁੜੀਆਂ ਰਹਿੰਦੀਆਂ ਨੇ ਤੇ ਇਹ ਆ ਕੇ ਨਾਲ ਸਹਿਯੋਗ ਕਰਦੇ ਨੇ?
ਬਸ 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 ਇਹ ਬਸ ਇਹ ਸਭ ਤੋਂ ਵੱਡੀ ਇੱਕ ਪਰਮਾਤਮਾ ਦੀ ਖੁਸ਼ੀ ਲੈ ਲਓ ਜਦੋਂ ਮਰਜ਼ੀ। ਮੇਰੀ ਤਾਂ ਉਮਰ ਹੀ ਕੁਛ ਵੀ ਨਹੀਂ ਗੀ, ਮੈਨੂੰ ਤਾਂ ਟੋਟਲ ਇਸ ਸਮਾਗਮ ਨੂੰ ਦੋ ਹਜ਼ਾਰ ਸੰਨ ਤੋਂ ਮੈਂ ਜਿਸ ਵਿੱਚ ਪ੍ਰੋਪਰ ਮੇਰੇ ਫਾਦਰ ਸਾਹਿਬ ਦੀ ਥੋੜ੍ਹੀ ਸਿਹਤ ਡਾਊਨ ਹੋਣ ਕਰਕੇ ਸਾਰੀ ਚੌਵੀ ਪੱਚੀ ਸਾਲ ਤੋਂ ਸੇਵਾ ਸੰਭਾਲਦੇ ਨੂੰ ਮੈਨੂੰ ਦੇਖਦੇ ਨੂੰ ਹੋ ਗਏ ਕਿ ਇਸ ਸੰਗਤ ਦੇ ਵਿੱਚ ਕੋਈ ਜਿਹੜਾ ਇੱਕ ਤਾਂ ਵਿਆਹ ਦਾ ਉਤਸ਼ਾਹ ਘਰ ਦੇ ਵਿੱਚ ਜਦੋਂ ਦੇਖਿਆ ਜਾਂਦਾ ਕਿ ਉੱਦਾਂ ਆਪਾਂ ਵਿਆਹ ਦੇ ਰੂਪ ਦੇ ਵਿੱਚ ਇਹ ਸਮਾਗਮ ਵੀ ਆਲਰੇਡੀ ਸਾਰਾ ਹੀ ਜਿਵੇਂ ਵਿਆਹ ਆਪਾਂ ਘਰ ਦੇ ਵਿੱਚ ਰਚਦੇ ਹਾਂ, ਇਹ ਉਸੇ ਤਰ੍ਹਾਂ ਸਮਾਗਮ ਕਰਵਾਇਆ ਜਾਂਦਾ। ਨਾਲੇ ਇਸ ਵਿੱਚ ਸਭ ਤੋਂ ਵੱਡੀ ਗੱਲ ਹੈ ਜੀ, ਜਿਹੜੀ ਸੰਗਤ ਹੈ ਉਸ ਦਾ ਭਰਪੂਰ ਸਹਿਯੋਗ। ਅਸਾਂ ਜਿਸ ਦਿਨ ਇਹ ਬ ਭੋਗ ਪੈਂਦੇ ਹਨ ਬਾਰਾਂ ਤਰੀਕ ਨੂੰ, ਉਸ ਦਿਨ ਅਸੀਂ ਇਹ ਕਈ ਵਾਰ ਦੇਖਦੇ ਹਾਂ ਕਿ ਜਿਹੜੇ ਰਾਸ਼ਨ ਹੈ ਇਹ ਕਿੱਥੇ ਹੈ ਜੀ ਜਗ੍ਹਾ 'ਤੇ ਡੋਨੇਟ ਕੀਤਾ ਜਾਵੇ ਕਿ ਜਿਹੜਾ ਇੰਨਾ ਇਕੱਠਾ ਹੋਣ ਦਾ ਇੱਥੇ ਸਬੱਬ ਬਣ ਜਾਂਦਾ। ਕਈ ਵਾਰ ਤਾਂ ਸਾਨੂੰ ਉੱਥੇ ਜਮ੍ਹਾਂ ਕਰਵਾ ਕੇ ਅਗਲੇ ਸਾਲ ਵਾਸਤੇ ਰੱਖਣਾ ਪੈਂਦਾ। ਅਤੇ ਪਰਿਵਾਰਾਂ ਦਾ ਪੂਰਨ ਸਹਿਯੋਗ, ਪੂਰਨ ਸਹਿਯੋਗ। ਅਸੀਂ ਹੁਣ ਵੀ ਇਹੀ ਬੇਨਤੀ ਹੈ ਕਿ ਪਰਸੋਂ ਬਾਰਾਂ ਤਰੀਕ ਨੂੰ ਸਮਾਪਤੀ ਹੋਣੀ ਹੈ। ਆਪ ਸਭ ਨੂੰ ਇਸ ਮਾਧਿਅਮ ਰਾਹੀਂ ਸਾਡੇ ਭਰਾ ਆਏ ਨੇ ਇੱਥੇ, ਇਹਨਾਂ ਦੇ ਅਸੀਂ ਪੂਰਨ ਸਹਿਯੋਗ ਮੰਨਦੇ ਹੋਏ ਕਿ ਪੂਰੀ ਸੰਗਤਾਂ ਨੂੰ ਠਾਠਾਂ ਮਾਰਦੇ ਭੋਗ ਵਾਲੇ ਦਿਨ ਬਾਰਾਂ ਫਰਵਰੀ ਨੂੰ ਤਿੰਨ ਵਜੇ ਤੱਕ ਜੋ ਸਮਾਗਮ ਕੀਰਤਨ ਸਜਾਏ ਜਾਣੇ ਹਨ, ਆਪ ਇੱਥੇ ਗੁਰੂ ਘਰ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਰੇ ਦਰਬਾਰ ਸਾਹਿਬ ਦੇ ਜਥੇ ਹੁਣ ਵੀ ਭਾਈ ਸ਼ੁਭਦੀਪ ਸਿੰਘ ਜੀ, ਭਾਈ ਹਨਦਰਾਜ ਸਿੰਘ ਜੀ ਸਮਰਾਲਾ ਚੌਂਕ, ਕੱਲ੍ਹ ਭਾਈ ਰਵਿੰਦਰ ਸਿੰਘ ਜੀ, ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ, ਭਾਈ ਸ਼ੁਭਦੀਪ ਸਿੰਘ, ਭਾਈ ਲਖਵਿੰਦਰ ਸਿੰਘ ਜੀ, ਭਾਈ ਅਮਰਜੀਤ ਸਿੰਘ ਪਟਿਆਲੇ ਵਾਲੇ, ਇਹ ਸਾਰੇ ਮਹਾਂਪੁਰਸ਼ਾਂ ਨੂੰ ਪਿਆਰ ਕਰਦੇ ਹੋਏ ਹਰ ਸਾਲ ਦੇ ਵਿੱਚ ਜਿਸ ਦਿਨ ਇਹਨਾਂ ਨੂੰ ਅਸੀਂ ਬੁੱਕ ਕਰਨ ਲਈ ਵੀ ਫੋਨ ਕਰਦੇ ਹਾਂ ਅਤੇ ਉਹ ਅੱਗੋਂ ਕਹਿੰਦੇ meeran shah ਦਾ ਪ੍ਰੋਗਰਾਮ ਆ ਗਿਆ। ਇਸ ਕਰਕੇ meeran shah ਸ਼ੁਰੂ ਤੋਂ ਮਿੰਟ ਕੁੰਬਰੀ ਦੇ ਨਾਮ ਤੋਂ ਬਹੁਤ ਲੁਧਿਆਣਾ ਸ਼ਹਿਰ ਤੋਂ ਪਿਆਰ ਮਿਲਦਾ ਹੈ। ਇਸੇ ਤਰ੍ਹਾਂ ਮੈਂ ਆਸ ਕਰਦਾ ਕੁਛ ਵੀ ਸਾਡੇ ਤੋਂ ਗਲਤੀਆਂ ਹੋ ਜਾਂਦੀਆਂ ਨੇ, ਉਹਨਾਂ ਨੂੰ ਨਕਾਰਦੇ ਹੋਏ ਤੁਸੀਂ ਇਸ ਸੁਸਾਇਟੀ ਦੇ ਸਿਰ ਉੱਤੇ ਮਿਹਰ ਭਰਿਆ ਹੱਥ ਬਣਾਈ ਰੱਖੋ। ਆਪ ਸਭ ਨੂੰ ਪਰਿਵਾਰਾਂ ਸਮੇਤ ਆਉਣ ਦੀ ਹਾਜ਼ਰੀਆਂ ਭਰੋ। ਕੱਲ੍ਹ ਗਿਆਰਾਂ ਤਰੀਕ ਨੂੰ ਸ਼ਾਮ ਨੂੰ ਖੂਨਦਾਨ ਕੈਂਪ ਜੋ ਕਿ ਦਸ ਤਰੀਕ ਨੂੰ ਲਗਾਇਆ ਗਿਆ ਸੀ, ਡੀ ਐਮ ਸੀ ਰਘੁਨਾਥ ਹੋਸਪਿਟਲ 'ਚ ਸਿਕਸਟੀ ਥ੍ਰੀ ਯੂਨਿਟ ਦਿੱਤੇ ਗਏ ਹਨ। ਗਿਆਰਾਂ ਤਾਰੀਖ ਨੂੰ ਫਿਰ ਸ਼ਾਮੀ ਸਾਢੇ ਚਾਰ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਖੂਨਦਾਨ ਕੈਂਪ ਕੱਲ੍ਹ ਸਿਵਲ ਹੋਸਪਿਟਲ ਨਾਲ ਲਗਾਇਆ ਜਾਣਾ। ਥੈਲਾਸੀਮੀਆ ਦੀ ਪੇਸ਼ੈਂਟ ਹੋਣ ਕਮੀ ਕਰਕੇ ਬਲੱਡ ਨੂੰ ਹਰ ਥਾਂ ਦੇ ਵਿੱਚ ਇਕੱਠਾ ਕੀਤਾ ਜਾਂਦਾ, ਜੋ ਕਿ ਅਲੱਗ-ਅਲੱਗ ਪਾਰਟ ਦੇ ਵਿੱਚ ਹੋ ਕੇ ਸਾਰੇ ਹੋਸਪਿਟਲ ਜਿਨ੍ਹਾਂ ਨੂੰ ਵੀ ਲੋੜ ਪੈਂਦੀ ਹੈ। ਅਸੀਂ ਪਿਛਲੇ ਤੇਰ੍ਹਾਂ ਸਾਲ ਤੋਂ ਜੋ ਕਿ ਸਰਬ ਹਿਤਕਾਰੀ ਵੈਲਫੇਅਰ ਸੁਸਾਇਟੀ ਚਲਾ ਰਹੇ ਹਾਂ, ਇਹ ਉਸ ਸੁਸਾਇਟੀ ਦੇ ਨਾਮ ਦੇ ਉੱਤੋਂ ਹਰ ਹੋਸਪਿਟਲ ਦੇ ਵਿੱਚ ਬਲੱਡ ਅਵੇਲੇਬਲ ਹੈ। ਜਿਸ ਕਿਸੇ ਨੂੰ ਵੀ ਕਿਸੇ ਦੀ ਲੋੜ ਪੈਂਦੀ ਹੈ, ਆਪ ਜੀ ਸਭ ਕੋਲ ਮੇਰਾ ਰੋਬੀ ਬੱਤਰਾ ਦੇ ਨਾਮ 'ਤੇ ਪੇਜ, ਨਾਮ, ਨੰਬਰ ਸਭ ਕੋਲ ਹੈ। ਪਲੀਜ਼ ਉਹਦੇ ਵਿੱਚ ਸ਼ੇਅਰ ਕਰਕੇ ਤੁਸੀਂ ਜਦੋਂ ਮਰਜ਼ੀ ਕਿਸੇ ਵੀ ਚੀਜ਼ ਦਾ ਲੋੜਵੰਦ ਪੇਸ਼ੈਂਟ ਜਾਂ ਲੋੜਵੰਦ ਡਾਇਲਸਿਸ, ਅੱਖਾਂ ਦਾ ਆਪਰੇਸ਼ਨ, ਕਿਸੇ ਗਰੀਬ ਲੜਕੀ ਦਾ ਵਿਆਹ, ਜਦੋਂ ਮਰਜ਼ੀ ਤੁਸੀਂ ਯਾਦ ਕਰ ਸਕਦੇ ਹੋ, ਜਦੋਂ ਮਰਜ਼ੀ।